ਸਿੱਖ ਭਾਈਚਾਰੇ ਦੀ ਮਿਸਾਲ ਕਾਇਮ ਕਰਨਾ ਚਾਹੁੰਦੇ ਹਾਂ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਅਸੀਂ ਭੋਲੇ ਦੇ ਭਗਤ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਣ ਵਾਲੇ ਹਾਂ ਔਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਹਿੰਦੂਤਵ ਤੇ ਵੀਹ ਪਰਸੈਂਟ ਸਰਦਾਰ ਬੰਦੇ ਹੋਣਗੇ, ਇੰਨੀ ਕੁ ਸ਼ਰਧਾ ਨਾਲ ਅਸੀਂ ਵੀ। ਹੁਣ ਕਈ ਬਹੁਤ ਕੱਟੜਪੰਥੀ ਟਿੱਚਰਾਂ ਕਰ, ਉਹ ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ। ਮੇਰੇ ਡੈਡੀ ਦੋਰਾਹੇ ਫੈਕਟਰੀ 'ਚ ਲੱਗੇ ਹੁੰਦੇ ਸੀਗੇ ਛੇ ਸੌ ਰੁਪਏ ਮਹੀਨੇ ਤੇ, ਲੋਹੇ ਦੀ ਫੈਕਟਰੀ ਦੇ। ਉਹਨਾਂ ਨੇ ਇੱਥੇ ਕਮੇਟੀ ਚੱਕ ਕੇ ਸਵਾ ਲੱਖ ਦੀ ਦੁਕਾਨ ਪ੍ਰਧਾਨ ਜੀ ਨਾਲ ਸੀਗੇ ਲੈ ਕੇ ਦਿੱਤੀ ਆ ਉੱਨੀ ਸੌ ਤਰਾਨਵੇਂ 'ਚ। ਬਾਬੇ ਉਸ ਤੋਂ ਬਾਅਦ ਲਹਿਰਾਂ ਬਹਿਰਾਂ ਨੇ ਜੀ।
ਇਤਿਹਾਸਿਕ ਪਿੰਡ ਪੈਲ, ਜਿਹੜਾ ਕਿ ਖੰਨੇ ਤੋਂ ਲਗਭਗ ਵੀਹ ਕਿਲੋਮੀਟਰ ਦੂਰੀ ਤੇ ਵਸਿਆ ਹੋਇਆ ਹੈ, ਇਹ ਉਹ ਇਤਿਹਾਸਿਕ ਪਿੰਡ ਹੈ, ਕਹਿੰਦੇ ਦੁਨੀਆ ਭਰ ਦੇ ਵਿੱਚ ਇੱਕ ਪਹਿਲਾ ਸ਼ਿਵਲਿੰਗ ਹੈ ਜਿਹੜਾ ਕਟਿਆ ਹੋਇਆ ਹੈ ਤੇ ਜਿਹਦੀ ਪੂਜਾ ਹੁੰਦੀ ਹੈ। ਲੱਖਾਂ ਦੀ ਸੰਖਿਆ ਦੇ ਵਿੱਚ ਅੱਜ ਸ਼ਰਧਾਲੂ ਇਸ ਜਗ੍ਹਾ ਤੇ ਮੱਥਾ ਟੇਕਣ ਆਏ ਨੇ ਮਹਾਸ਼ਿਵਰਾਤਰੀ ਦੇ ਉੱਪਰ। ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਤੁਸੀਂ ਉਰੇ?
ਅੱਜ ਮਹਾਸ਼ਿਵਰਾਤਰੀ ਤੇ ਸਾਰੇ ਸ਼ਿਵ ਭਗਤਾਂ ਨੂੰ ਹਰ ਹਰ ਮਹਾਦੇਵ, ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੇ ਪ੍ਰਧਾਨ ਜੀ ਖੜੇ ਨੇ, ਸਾਡੀ ਮੈਨੇਜਮੈਂਟ ਖੜੀ ਹੈ, ਜਿਨ੍ਹਾਂ ਦਾ ਬਹੁਤ ਵਧੀਆ ਖਾਰਾ ਸਾਹਿਬ ਸਿਸਟਮ ਬਣਾਇਆ ਹੋਇਆ ਹੈ। ਲੱਖਾਂ ਲੋਕ ਇੱਥੇ ਇੱਕ ਦਿਨ ਦੇ ਵਿੱਚ ਮੱਥਾ ਟੇਕਦੇ ਆ। ਵੈਸੇ ਵੀ ਪ੍ਰਧਾਨ ਜੀ, ਇਹਨਾਂ ਦੇ ਦਿਨਾਂ ਦੇ ਵਿੱਚ ਹੋਰ ਵੀ ਇਸ ਮੰਦਿਰ ਦੀ ਇੰਨੀ ਕੁ ਮਹਾਨਤਾ ਹੈ, ਪੈਲ ਨੂੰ ਇੰਨਾ ਕੁ ਵਰਦਾਨ ਹੈ ਮੰਦਿਰ ਦਾ ਵੀ ਸਾਰੇ ਤਰੱਕੀ ਵਾਲੇ ਰਾਹ ਤੇ ਹੀ ਨੇ ਜੀ। ਔਰ ਸਾਡੇ ਤੇ ਵੀ ਬਹੁਤ ਮਹਾਦੇਵ ਦੀ ਕਿਰਪਾ ਜੀ ਬਹੁਤ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਹਰ ਅਸੀਂ ਜਿੰਨੇ ਜੋਗੇ ਹੈਗੇ ਆ ਆਪਣਾ ਲੰਗਰ ਲਾਇਆ ਹੋਇਆ। ਔਰ ਇੱਕ ਤੇ ਹਿੰਦੂ ਸਿੱਖ ਭਾਈਚਾਰੇ ਦੀ ਮਿਸਾਲ ਹੈ। ਤੁਸੀਂ ਦੇਖੋ ਇੱਥੇ ਵੀਹ ਪਰਸੈਂਟ ਸਰਦਾਰ ਬੰਦੇ ਹੋਣਗੇ, ਇੰਨੀ ਕੁ ਸ਼ਰਧਾ ਨਾਲ ਅਸੀਂ ਵੀ। ਹੁਣ ਕਈ ਬਹੁਤ ਕੱਟੜਪੰਥੀ ਟਿੱਚਰਾਂ ਕਰ, ਉਹ ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ। ਅਸੀਂ ਭੋਲੇ ਦੇ ਭਗਤ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਣ ਵਾਲੇ ਹਾਂ ਔਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਹਿੰਦੂ ਸਿੱਖ ਭਾਈਚਾਰੇ ਦੀ ਮਿਸਾਲ ਕਾਇਮ ਕਰਨਾ ਚਾਹੁੰਦੇ ਹਾਂ। ਹਰ ਹਰ ਮਹਾਦੇਵ।
ਸੇਠੀ ਸਾਹਿਬ, ਕਿੰਨਾ ਚਿਰ ਹੋ ਗਿਆ ਤੁਹਾਨੂੰ ਉਰੇ ਆਉਂਦੇ ਨੂੰ?
ਮੈਨੂੰ ਉਰੇ ਹੋ ਗਏ, ਛੋਟੇ ਹੁੰਦੇ ਸਾਡੀਆਂ ਦੁਕਾਨਾਂ ਹੀ ਉਰੇ ਦੀ ਆ ਬਾਈ।
ਹੂੰ।
ਅਸੀਂ ਪੈਲ ਤੋਂ ਹੀ ਸਟਾਰਟਅਪ ਕੀਤਾ। ਮੇਰੇ ਪਾਪਾ ਨੇ ਫੈਕਟਰੀ 'ਚ ਲੱਗੇ ਹੁੰਦੇ ਸੀ, ਆਹ ਗੱਲ ਕਿਸੇ ਨੂੰ ਨਹੀਂ ਪਤਾ, ਪ੍ਰਧਾਨ ਜੀ ਉਹਨਾਂ ਨੂੰ ਪਤਾ।
ਹੂੰ।
ਮੇਰੇ ਡੈਡੀ ਦੋਰਾਹੇ ਫੈਕਟਰੀ 'ਚ ਲੱਗੇ ਹੁੰਦੇ ਸੀਗੇ ਛੇ ਸੌ ਰੁਪਏ ਮਹੀਨੇ ਤੇ, ਲੋਹੇ ਦੀ ਫੈਕਟਰੀ ਤੇ। ਉਹਨਾਂ ਨੇ ਇੱਥੇ ਕਮੇਟੀ ਚੱਕ ਕੇ ਸਵਾ ਲੱਖ ਦੀ ਦੁਕਾਨ ਪ੍ਰਧਾਨ ਜੀ ਨਾਲ ਸੀਗੇ ਲੈ ਕੇ ਦਿੱਤੀ ਆ ਉੱਨੀ ਸੌ ਤਰਾਨਵੇਂ 'ਚ। ਬਾਬੇ ਉਸ ਤੋਂ ਬਾਅਦ ਲਹਿਰਾਂ ਬਹਿਰਾਂ ਨੇ ਜੀ।
ਬਿਲਕੁਲ ਜੀ, ਸੇਠੀ ਸਾਹਿਬ ਨੇ ਗੱਲ ਬਹੁਤ ਵਧੀਆ ਕਹੀ ਹੈ ਕਿ ਉਰੇ ਮਜ਼ਹਬ ਕੋਈ ਨਹੀਂ ਹੋਇਆ ਹੈ, ਕਹਿੰਦੇ मज़हब नहीं सिखाता आपस में बैर रखना, हिंदी है हम वतन है ये हिंदुस्तान हमारा। ਸੇਠੀ ਸਾਹਿਬ ਜੋ ਕਿ ਯੂਟਿਊਬਰ ਦੇ ਵਿੱਚ ਕਹਿ ਸਕਦਾ ਕਿ ਪਹਿਲੇ ਨੰਬਰ ਦੇ ਉੱਪਰ ਆਉਂਦੇ ਨੇ, ਉਹ ਜੋ ਗੱਲਾਂ ਕਰਦੇ ਨੇ ਸੱਚੀਆਂ ਕਰਦੇ ਆ। ਬੇਸ਼ੱਕ ਅਸੀਂ ਪਹਿਲੀ ਵਾਰ ਮਿਲੇ ਆ, ਕਿਉਂਕਿ ਚੈਨਲਾਂ ਦੇ ਉੱਪਰ ਅਕਸਰ ਇਹ ਰਿਹਾ ਸੀ ਇਹਨਾਂ ਦੀ ਚਰਚਾ ਦੇਖਦੇ ਰਹਿੰਦੇ ਆ।
ਕੱਲ੍ਹ ਵੀ ਅਸੀਂ ਕੱਲ ਵੀ ਅਸੀਂ ਮਾਨਸਾ ਪਹੁੰਚੇ ਸੀ ਔਰ ਮੈਨੂੰ ਇਹ ਦੇਖ ਕੇ ਬੜਾ ਮਾੜਾ ਲੱਗਿਆ ਵੀ ਲੁਧਿਆਣੇ ਦੇ ਬੜੇ ਮਸ਼ਹੂਰ ਸਮਾਜ ਸੇਵੀ ਜਾਂ ਲਾ ਲਓ ਸੰਸਥਾ ਵਾਲੇ ਬਹੁਤ ਘੱਟ ਉਹ ਕੁੜੀ ਦੇ ਪਿੱਛੇ ਗਏ ਨੇ।
ਮਿਹਰ ਹੀ ਹੈ ਪ੍ਰਭੂ ਦੀ।
ਹਲੇ ਕਿ ਜਿਹੜਾ ਉਹ ਅਲੋਕ ਮਿੱਤਲ ਨੇ ਇਹ ਕੰਮ ਕਾਂਡ ਕੀਤਾ ਹੋਇਆ ਹੈ, ਠੀਕ ਹੈ, ਹਿੰਦੂ ਧਰਮ 'ਚ ਵੀ ਤੇ ਸਿੱਖ ਧਰਮ 'ਚ ਸਭ ਤੋਂ ਵੱਧ ਵੱਡੀ ਉਪਾਧੀ ਕੁੜੀ ਨੂੰ ਦਿੱਤੀ ਗਈ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਜਦ ਉਹਨੂੰ ਪੰਦਰਾਂ ਸਾਲ ਨਾਲ ਲੈ ਕੇ ਮਾਰਤਾ ਔਰ ਸਾਰੇ ਸ਼ਹਿਰ ਨੂੰ ਹੰਗਾਰਾ ਭਰਨਾ ਚਾਹੀਦਾ ਸੀਗਾ।
ਹੂੰ ਹੂੰ।
ਸੋ ਅਸੀਂ ਆਪਣੇ ਲੁਧਿਆਣੇ ਵੱਲੋਂ ਜਾ ਕੇ ਮਾਫੀ ਵੀ ਮੰਗ ਕੇ ਆਏ ਆ ਔਰ ਆਸ਼ਵਾਸਨ ਦੇ ਕੇ ਆਏ ਵੀ ਜਿੰਨੇ ਜੋਗੇ ਆ ਤੁਹਾਡੇ ਨਾਲ, ਪੱਤਰਕਾਰ ਭਾਈਚਾਰਾ ਸਾਡੇ ਨਾਲ ਹੈ ਜੀ, ਸਾਰੇ ਸਮਾਜ ਸੇਵੀ ਵੀ ਤੁਹਾਡੇ ਨਾਲ ਖੜੇ ਆ। ਜਿੱਥੇ ਵੀ ਤੁਸੀਂ ਕਹੋਗੇ ਅਸੀਂ ਇੱਕ ਐਗਜ਼ਾਮਪਲ ਸੈੱਟ ਕਰਨੀ ਚਾਹੁੰਦੇ ਆ ਵੀ ਮੁੜ ਕੇ ਕਦੀ ਕਿਸੇ ਦੀ ਹਿੰਮਤ ਨਾ ਪਵੇ।
ਅ, ਬਿਲਕੁਲ ਜੀ, ਸੇਠੀ ਸਾਹਿਬ ਦੇ ਗੱਲ ਬਿਲਕੁਲ ਖਾਸੀਅਤ ਰਹੀ ਹੈ। ਜਦੋਂ ਵੀ ਕਿਸੇ ਚਾਹੇ ਕਦੇ ਚੈਲੰਜ ਕੀਤਾ ਹੈ ਜਾਂ ਕਿਸੇ ਨੇ ਇਹਨਾਂ ਨੂੰ ਚੈਲੰਜ ਕੀਤਾ ਹੈ, ਇਹਨਾਂ ਨੇ ਹਮੇਸ਼ਾ ਹੀ ਸਿਰ ਮੱਥੇ ਕਬੂਲ ਕੀਤਾ ਹੈ। ਔਰ ਜਿਹੜੀ ਗੱਲ ਕਰ ਰਹੇ ਆ, ਕੱਲ ਕੁੜੀ ਜੋ ਉੱਥੇ ਗਿਰੀ ਹੈ, ਉਹਦੇ ਵਾਸਤੇ ਸਾਰੇ ਲੋਕ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਲਈ, ਚਾਹੇ ਉਹ ਪ੍ਰੈਸ ਹੈ, ਚਾਹੇ ਕੋਈ ਵੀ ਹੈ, ਅ, ਹੁੰਗਾਰਾ ਇਹਨਾਂ ਨੇ ਭਰਿਆ। ਲੇਕਿਨ ਸਾਡੇ ਹਿੰਦੂ ਤੱਤਵ ਦੇ ਵਿੱਚ ਥੋੜੀ ਕਮੀ ਹੈ, ਜਦੋਂ ਕੋਈ ਐਸੀਆਂ ਚੀਜ਼ਾਂ ਹੁੰਦੀਆਂ ਅਸੀਂ ਪਰੇ ਹਟ ਜਾਂਦੇ ਹਾਂ। ਸੋ ਮੈਂ ਇੱਕ ਵਾਰ ਫੇਰ ਸੇਠੀ ਸਾਹਿਬ ਨੂੰ ਵੀ ਔਰ ਉਹਦੇ ਜਿੰਨੀ ਵੀ ਟੀਮ ਹੈ ਪ੍ਰਧਾਨ ਜੀ ਦੀ, ਸਾਰਿਆਂ ਨੂੰ ਮੈਂ ਵਧਾਈਆਂ ਦਿੰਦਾ ਕਿ ਅੱਜ ਜੋ ਰੌਣਕਾਂ ਵੇਖਣ ਨੂੰ ਮਿਲੀਆਂ ਨੇ, ਘੱਟ ਤੋਂ ਘੱਟ ਨਹੀਂ ਤਿੰਨ ਚਾਰ ਕਿਲੋਮੀਟਰ ਦੇ ਉੱਪਰ ਜਿਹੜੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਉਹ ਲੰਗਰ ਦਾ ਕੋਈ ਅੰਤ ਨਹੀਂ ਹੈ।